ਇੱਦਾਂ ਜੀ, ਕੱਲ ਸਵੇਰੇ ਸਾਨੂੰ SHO ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾਂ ਹੈਗਾ, ਉਹਨਾਂ ਦੀ ਏਰੀਏ 'ਚ ਪੈਂਦਾ ਹੈਗਾ, ਉੱਥੇ ਗੋਲੀ ਚੱਲੀ ਹੈਗੀ ਹੈ। ਤੋਂ ਫਿਰ ਜਿਸ 'ਤੇ ਤੁਰੰਤ ਆਪਣੇ ਚੌਂਕੀ ਇੰਚਾਰਜ, ਕਿਉਂਕਿ ਚੌਂਕੀ ਇੰਚਾਰਜ ਦੇ ਏਰੀਆ ਵੀ ਹੈਗਾ ਉਹ ਪਿੰਡ ਉਹਦੇ ਅੰਦਰ ਹੈ, ਤੇ ਆਪਣੇ SHO ਸਾਹਿਬ ਮੌਕੇ 'ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ, ਜਿਹੜਾ ਕਿ ਪੁਰਾਣਾ ਝਗੜਾ ਸੀ, ਉਹ ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ, ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੀ ਨੂੰ ਉਹਦੇ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਏਮਜ਼ ਹਸਪਤਾਲ ਲੈ ਗਏ ਸੀ, ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਆ। ਤੇ ਫਿਰ ਜਿਸ ਦੇ ਚੱਲਦੇ ਅਸੀਂ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ, ਉਹਦੇ ਬਿਆਨਾਂ ਤੇ ਅਸੀਂ ਇੱਕ 302 ਜਿਹੜੀ IPC ਧਾਰਾ ਹੁੰਦੀ ਸੀ, ਉਹਦੇ ਸੈਕਸ਼ਨ ਤੇ ਆਰਮਸ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ। ਤੋਂ ਸਾਡੇ ਆਪਣੇ ਚੌਂਕੀ ਇੰਚਾਰਜ ਤੇ SHO ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਜਦੋਂ ਫੜਨ ਦੀ, ਕਿਉਂਕਿ ਉਹ ਵੀ ਫੜਨਾ ਜ਼ਰੂਰੀ ਸੀ, ਤੇ ਇਹਨਾਂ ਨੇ ਤੁਰੰਤ ਉਹਦੇ ਤੇ ਕਾਰਵਾਈ ਕਰਦੇ ਹੋਏ ਤੇ ਅਸੀਂ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ 'ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ। ਤੇ ਜਿਹਦਾ ਮੌਕੇ ਤੋਂ ਹੁਣ ਇਹਨਾਂ ਨੂੰ ਫਿਰ ਗਏ ਹੈ, ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ ਆ। ਸੋ ਬਾਕੀ ਹੁਣ ਅੱਗੇ ਤਫਤੀਸ਼ ਜਾਰੀ ਹੈ। ਜੋ ਮੁੱਢਲੀ ਤੋਂ ਇਹੀ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ, ਮੀਆਂ ਬੀਬੀ ਦੀ ਨੋਕ ਝੋਕ ਰਹਿੰਦੀ ਸੀ। ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਤੇ ਉੱਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ, ਬਟ ਉਹ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ ਉਹ ਕਤਲ ਹੋ ਗਿਆ।
ਐਸਪੀ ਸਾਹਿਬ, ਟੋਟਲ ਕਿੰਨੇ ਫਾਇਰ ਕੀਤੇ ਗਏ ਸੀ?
ਇਹ ਜੀ ਤਿੰਨ ਉਹਦੇ ਲੱਗੇ ਹੈਗੇ ਆ ਤੇ ਅਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ ਹੈ।
ਤਿੰਨੋਂ ਹੀ ਸਿਰ ਤੇ ਜਾਂ ਕਿੱਥੇ?
ਉਹਨੇ ਨਹੀਂ, ਬਾਡੀ ਤੇ ਲੱਗੀ ਜੀ, ਚੈਸਟ ਤੇ ਲੱਗਿਆ। ਹਾਂਜੀ।
ਸਰ, ਕੋਈ ਨਜਾਇਜ਼ ਸੰਬੰਧ?
ਨਹੀਂ, ਐ ਸੱਚ ਕੋਈ ਨਹੀਂ। ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ, ਫਿਰ ਉਹ ਝਗੜਾ ਵੱਧਦਾ ਗਿਆ, ਕਦੀ ਘਰਦਿਆਂ ਨੇ ਸੁਲ੍ਹਾ ਕਰਾਤੀ, ਕਦੀ ਪੰਚਾਇਤ ਨੇ ਸੁਲ੍ਹਾ ਕਰਾਤੀ, ਬਟ ਫਿਰ ਉਹ ਅਲਟੀਮੇਟਲੀ ਉਹਨੇ ਇਹ ਸਟੈਪ ਚੱਕ ਲਿਆ।
ਮੀਆਂ ਬੀਬੀ ਕੋਈ ਕੰਮ ਕਰਦੀ ਸੀ?
ਉਹ ਖੇਤੀਬਾੜੀ ਵਾਲਾ ਕੰਮ ਹੈ ਜੀ ਇਹਨਾਂ ਦਾ, ਕਿਸਾਨ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਦੋ ਮੁਕੱਦਮੇ ਪਹਿਲਾਂ ਦਰਜ ਹੈ, ਬਰੀ ਹੋਏ ਆ, ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕੀ ਗੱਲ ਸਾਹਮਣੇ ਵੀ ਨਾਬਾਲਗ ਸੀ ਜਦੋਂ, ਉਦੋਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਸੀ?
ਦੇਖੋ, ਜਿਹੜੇ ਪਹਿਲਾਂ ਜਿੰਨਾ ਕੁ ਅਸੀਂ ਰਿਕਾਰਡ ਚੈੱਕ ਕੀਤਾ, ਅਸੀਂ ਤੁਹਾਨੂੰ ਇਹ ਆਪਣੇ ਪ੍ਰੈਸ ਨੋਟਸ ਵੀ ਹੈਗਾ, ਉਹ ਮੁਕੱਦਮੇ ਹੈਗੇ। ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ, ਕਈ ਵਾਰੀ ਹੋਰ ਥਾਣਿਆਂ 'ਚ ਹੁੰਦੇ ਆ, ਉਹ ਵੀ ਪਤਾ ਲੱਗ ਜਾਏਗਾ ਜੇ ਜੇਕਰ।
ਇਹਨਾਂ ਦੇ ਪਿੰਡ 'ਚ ਹੀ ਗੱਲ ਸੁਣਨ ਨੂੰ ਮਿਲੀ ਸੀ ਵੀ ਜਦੋਂ ਨਾਬਾਲਗ ਸੀ ਉਦੋਂ ਵੀ ਇਹਨਾਂ ਨੇ ਇੱਕ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਸੀ।
ਜੀ, ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਜੀ ਕਿ ਕਈ ਵਾਰੀ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ। ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਪਰਚੇ ਹੈਗੇ ਆ, ਉਹ ਹੈਗੇ ਆ। ਬਾਕੀ ਕਿਸੇ ਹੋਰ ਥਾਣੇ 'ਚ ਹੋਵੇ, ਉਹ ਅਸੀਂ ਹੁਣ ਚੈੱਕ ਕਰਾਵਾਂਗੇ।
ਫੜਿਆ ਕਿੱਥੋਂ?
ਥੋੜਾ ਰੈਗੂਲਰ ਜਿਹਨੂੰ ਕਹਿੰਦੇ ਉਹਨਾਂ ਨੇ ਆਪਣਾ ਫੜਿਆ ਹੈਗਾ।
ਕਿੱਥੋਂ?
ਬਾਕੀ ਦੇਖੋ ਜੀ, ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ, ਨਹੀਂ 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 ਨਹੀਂ, ਮੈਂ ਨਹੀਂ, ਦੇਖੋ ਜਿਹੜੀਆਂ ਡਿਟੇਲਸ ਹੁੰਦੀਆਂ ਨਾ ਜੀ ਕਿ ਕਿੱਥੋਂ ਫੜਿਆ, ਕਿੱਦਾਂ ਫੜਿਆ, ਕੀ ਗਵਾ, ਉਹ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾਂ ਮੰਨੀਆਂ, ਜੋ ਵੀ ਹੈਗਾ ਬਿਆਨ, ਇਹ ਸਾਰਾ ਕੁਝ ਕੋਰਟ 'ਚ ਜਾਣਾ ਹੈਗਾ।
ਮੈਂਸ਼ਨ ਤਾਂ ਕਰ
ਉਹ ਪ੍ਰਾਈਮ ਹੈ ਫਿਰ ਸਹੀ, ਆਪਾਂ ਤੁਹਾਨੂੰ ਮੁੱਢਲੇ ਤੌਰ ਤੇ ਡਿਵਲਜ ਨਹੀਂ ਕਰ ਸਕਦੇ। ਕੋਰਟ 'ਚ ਜਾਏਗਾ ਜਦੋਂ, ਉਦੋਂ ਪਬਲਿਕ ਹੋਏਗਾ।
ਸਰ, ਇੱਕ ਇਹ ਗੱਲ ਵੀ ਸਾਹਮਣੇ ਆਈ ਵੀ ਇਹ ਬੰਦਾ ਨਾ ਨਸ਼ੇ ਦਾ ਆਦੀ ਹੈ, ਜਦੋਂ ਫੜਿਆ ਗਿਆ ਉਦੋਂ ਵੀ ਇਹਨੇ ਨਸ਼ਾ ਕੀਤਾ ਹੋਇਆ ਸੀ।
ਇਹ ਚੈੱਕ ਹੁਣ ਇਹਨੇ ਕਰਾਇਆ, ਰਿਮਾਂਡ ਲੈ ਰਹੇ, ਇਹਦਾ ਡੋਪ ਟੈਸਟ ਵੀ ਕਰਾਉਣਗੇ ਜੀ।
ਫੈਮਿਲੀ ਚ ਕੌਣ ਕੌਣ ਹੈ?
ਬੇਟਾ ਇਹਨਾਂ ਦਾ।
ਕਿੰਨੇ ਕੁ ਸਾਲ?
ਅਰਾਊਂਡ 17 18 ਇਅਰਸ ਦਾ ਜੀ, ਜ਼ਿਆਦਾ ਨਹੀਂ ਹੈਗਾ।
ਸਰ, ਲੱਗਦਾ ਜਿਹੜਾ ਪਹਿਲਾ ਮੁਕੱਦਮਾ ਦਰਜ ਕੀਤਾ ਸੀ, ਉਸ ਤੋਂ ਬਾਅਦ ਲਾਇਸੈਂਸ ਕੈਂਸਲ ਕਰਨ ਦੇ ਲਈ ਕਿਹਾ ਜਾਂਦਾ ਹੈ ਕਿ ਪਹਿਲੇ ਲਾਇਸੈਂਸ ਕੈਂਸਲ ਨਹੀਂ ਕੀਤਾ ਅਸਲੇ ਦਾ ਫਿਰ।
ਇਹ ਹੁਣ ਚੈੱਕ, ਮੈਂ ਜਿੱਦਾਂ ਕਹਿੰਦਾ ਚੈੱਕ ਕਰਨ ਦਾ ਵਿਸ਼ਾ ਕਿ ਉਦੋਂ ਅਸਲਾ ਲਾਇਸੈਂਸ ਹੈਗਾ ਵੀ ਸੀ ਕਿ ਨਹੀਂ ਹੈਗਾ। ਹੁਣ ਇਹ ਸਾਰਾ ਕੁਝ ਆਪਾਂ ਹਜੇ ਤਾਂ ਇਹੀ ਰਿਵੋਲਵਰ ਜਿਹੜਾ ਵੈਪਨ ਹੈਗਾ ਇਹ ਕਬਜ਼ੇ 'ਚ ਲਿਆ, ਹੁਣ ਉਹਦਾ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਇਹ ਕਦੋਂ ਬਣਿਆ, ਕਿੱਦਾਂ ਬਣਿਆ। ਇੱਦਾਂ ਜੀ, ਕੱਲ੍ਹ ਸਵੇਰੇ ਸਾਨੂੰ SHO ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾਂ ਹੈਗਾ, ਉਹਨਾਂ ਦੀ ਏਰੀਏ 'ਚ ਪੈਂਦਾ ਹੈਗਾ, ਉੱਥੇ ਗੋਲੀ ਚੱਲੀ ਹੈਗੀ ਹੈ। ਤੋ ਫਿਰ ਜਿਸ 'ਤੇ ਤੁਰੰਤ ਆਪਣੇ ਚੌਂਕੀ ਇੰਚਾਰਜ, ਕਿਉਂਕਿ ਚੌਂਕੀ ਇੰਚਾਰਜ ਦੇ ਏਰੀਆ ਵੀ ਹੈਗਾ ਉਹ ਪਿੰਡ ਉਹਦੇ ਅੰਦਰ ਹੈ, ਤੇ ਆਪਣੇ SHO ਸਾਹਿਬ ਮੌਕੇ 'ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ, ਜਿਹੜਾ ਕਿ ਪੁਰਾਣਾ ਝਗੜਾ ਸੀ, ਉਹ ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ, ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੀ ਨੂੰ ਉਹਦੇ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਏਮਜ਼ ਹਸਪਤਾਲ ਲੈ ਗਏ ਸੀ, ਬਟ ਉਹਦੀ ਫਿਰ ਉਹ ਜਿਹਨੂੰ ਕਿ ਕਹਿੰਦੇ ਡੈਥ ਹੋ ਗਈ ਆ। ਤੇ ਫਿਰ ਜਿਸ ਦੇ ਚੱਲਦੇ ਅਸੀਂ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ, ਉਹਦੇ ਬਿਆਨਾਂ ਤੇ ਅਸੀਂ ਇੱਕ 302 ਜਿਹੜੀ IPC ਧਾਰਾ ਹੁੰਦੀ ਸੀ, ਉਹਦੇ ਸੈਕਸ਼ਨ ਤੇ ਆਰਮਸ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ। ਤੋ ਸਾਡੇ ਆਪਣੇ ਚੌਂਕੀ ਇੰਚਾਰਜ ਤੇ SHO ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਜਦੋਂ ਫੜਨ ਦੀ, ਕਿਉਂਕਿ ਉਹ ਵੀ ਫੜਨਾ ਜ਼ਰੂਰੀ ਸੀ, ਤੇ ਇਹਨਾਂ ਨੇ ਤੁਰੰਤ ਉਹਦੇ ਤੇ ਕਾਰਵਾਈ ਕਰਦੇ ਹੋਏ ਤੇ ਅਸੀਂ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ 'ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ। ਤੇ ਜਿਹਦਾ ਮੌਕੇ ਤੋਂ ਹੁਣ ਇਹਨਾਂ ਨੂੰ ਫਿਰ ਗਏ ਹੈ, ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ ਆ। ਸੋ ਬਾਕੀ ਹੁਣ ਅੱਗੇ ਤਫਤੀਸ਼ ਜਾਰੀ ਹੈ। ਜੋ ਮੁੱਢਲੀ ਤੋਂ ਇਹੀ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ ਮੀਆਂ ਬੀਬੀ ਦੀ ਨੋਕ ਝੋਕ ਰਹਿੰਦੀ ਸੀ। ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਤੇ ਉੱਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ, ਬਟ ਉਹ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ ਉਹ ਕਤਲ ਹੋ ਗਿਆ।
ਤੇ ਐਸਪੀ ਸਾਹਿਬ, ਟੋਟਲ ਕਿੰਨੇ ਫਾਇਰ ਕੀਤੇ ਗਏ ਸੀ?
ਇਹ ਜੀ ਤਿੰਨ ਉਹਦੇ ਲੱਗੇ ਹੈਗੇ ਆ ਤੇ ਅਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ ਹੈ।
ਤਿੰਨੋਂ ਹੀ ਸਿਰ ਤੇ ਜਾਂ ਕਿੱਥੇ?
ਉਹਨੇ ਨਹੀਂ, ਬਾਡੀ ਤੇ ਲੱਗੀ ਜੀ, ਚੈਸਟ ਤੇ ਲੱਗਿਆ। ਹਾਂਜੀ।
ਸਰ, ਕੋਈ ਨਜਾਇਜ਼ ਸੰਬੰਧ?
ਨਹੀਂ, ਐ ਸੱਚ ਕੋਈ ਨਹੀਂ। ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ, ਫਿਰ ਉਹ ਝਗੜਾ ਵੱਧਦਾ ਗਿਆ, ਕਦੀ ਘਰਦਿਆਂ ਨੇ ਸੁਲ੍ਹਾ ਕਰਾਤੀ, ਕਦੀ ਪੰਚਾਇਤ ਨੇ ਸੁਲ੍ਹਾ ਕਰਾਤੀ, ਬਟ ਫਿਰ ਉਹ ਅਲਟੀਮੇਟਲੀ ਉਹਨੇ ਇਹ ਸਟੈਪ ਚੱਕ ਲਿਆ।
ਮੀਆਂ ਬੀਬੀ ਕੋਈ ਕੰਮ ਕਰਦੀ ਸੀ?
ਖੇਤੀਬਾੜੀ ਵਾਲਾ ਕੰਮ ਹੈ ਜੀ ਇਹਨਾਂ ਦਾ, ਕਿਸਾਨ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਦੋ ਮੁਕੱਦਮੇ ਪਹਿਲਾਂ ਦਰਜ ਹੈ, ਬਰੀ ਹੋਏ ਆ, ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕੀ ਗੱਲ ਸਾਹਮਣੇ ਵੀ ਨਾਬਾਲਗ ਸੀ ਜਦੋਂ, ਉਦੋਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਸੀ?
ਦੇਖੋ, ਜਿਹੜੇ ਪਹਿਲਾਂ ਜਿੰਨਾ ਕੁ ਅਸੀਂ ਰਿਕਾਰਡ ਚੈੱਕ ਕੀਤਾ, ਅਸੀਂ ਤੁਹਾਨੂੰ ਇਹ ਆਪਣੇ ਪ੍ਰੈਸ ਨੋਟਸ ਵੀ ਹੈਗਾ, ਉਹ ਮੁਕੱਦਮੇ ਹੈਗੇ। ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ, ਕਈ ਵਾਰੀ ਹੋਰ ਥਾਣਿਆਂ 'ਚ ਹੁੰਦੇ ਆ, ਉਹ ਵੀ ਪਤਾ ਲੱਗ ਜਾਏਗਾ ਜੇ ਜੇ ਕਰ।
ਕਿਉਂਕਿ ਇਹਨਾਂ ਦੇ ਪਿੰਡ 'ਚ ਇਹ ਗੱਲ ਸੁਣਨ ਨੂੰ ਮਿਲੀ ਸੀ ਵੀ ਜਦੋਂ ਨਾਬਾਲਗ ਸੀ ਉਦੋਂ ਵੀ ਇਹਨਾਂ ਨੇ ਇੱਕ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਸੀ।
ਜੀ, ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਜੀ ਕਿ ਕਈ ਵਾਰੀ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ। ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਪਰਚੇ ਹੈਗੇ ਆ, ਉਹ ਹੈਗੇ ਆ। ਬਾਕੀ ਕਿਸੇ ਹੋਰ ਥਾਣੇ 'ਚ ਹੋਵੇ, ਉਹ ਅਸੀਂ ਹੁਣ ਚੈੱਕ ਕਰਾਵਾਂਗੇ।
ਫੜਿਆ ਕਿੱਥੋਂ?
ਥੋੜਾ ਰੈਗੂਲਰ ਜਿਹਨੂੰ ਕਹਿੰਦੇ ਉਹਨਾਂ ਨੇ ਆਪਣਾ ਫੜਿਆ ਹੈਗਾ।
ਕਿੱਥੋਂ?
ਬਾਕੀ ਦੇਖੋ ਜੀ, ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ, ਨਹੀਂ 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 ਨਹੀਂ, ਮੈਂ ਨਹੀਂ, ਦੇਖੋ ਜਿਹੜੀਆਂ ਡਿਟੇਲਸ ਹੁੰਦੀਆਂ ਨਾ ਜੀ ਕਿ ਕਿੱਥੋਂ ਫੜਿਆ, ਕਿੱਦਾਂ ਫੜਿਆ, ਕੀ ਗਵਾ, ਉਹ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾਂ ਮੰਨੀਆਂ, ਜੋ ਵੀ ਹੈਗਾ ਬਿਆਨ, ਇਹ ਸਾਰਾ ਕੁਝ ਕੋਰਟ 'ਚ ਜਾਣਾ ਹੈਗਾ।
ਇਹ ਮੈਂਸ਼ਨ ਦਾ ਗੱਲ ਕਰੋ।
ਉਹ ਪ੍ਰਾਈਮ ਹੈ ਫਿਰ ਸਹੀ, ਆਪਾਂ ਤੁਹਾਨੂੰ ਮੁੱਢਲੇ ਤੌਰ ਤੇ ਡਿਵਲਜ ਨਹੀਂ ਕਰ ਸਕਦੇ। ਕੋਰਟ 'ਚ ਜਾਏਗਾ ਜਦੋਂ, ਉਦੋਂ ਪਬਲਿਕ ਹੋਏਗਾ।
ਸਰ, ਇੱਕ ਇਹ ਗੱਲ ਵੀ ਸਾਹਮਣੇ ਆਈ ਵੀ ਇਹ ਬੰਦਾ ਨਾ ਨਸ਼ੇ ਦਾ ਆਦੀ ਹੈ, ਜਦੋਂ ਫੜਿਆ ਗਿਆ ਉਦੋਂ ਵੀ ਇਹਨੇ ਨਸ਼ਾ ਕੀਤਾ ਹੋਇਆ ਸੀ।
ਇਹ ਚੈੱਕ ਹੁਣ ਇਹਨੇ ਕਰਾਇਆ, ਰਿਮਾਂਡ ਲੈ ਰਹੇ, ਇਹਦਾ ਡੋਪ ਟੈਸਟ ਵੀ ਕਰਾਉਣਗੇ ਜੀ।
ਫੈਮਿਲੀ ਚ ਕੌਣ ਕੌਣ ਹੈ?
ਬੇਟਾ ਇਹਨਾਂ ਦਾ।
ਕਿੰਨੇ ਕੁ ਸਾਲ?
ਅਰਾਊਂਡ 17 18 ਇਅਰਸ ਹੈ ਜੀ, ਜ਼ਿਆਦਾ ਨਹੀਂ ਹੈਗਾ।
ਸਰ, ਲੱਗਦਾ ਜਿਹੜਾ ਪਹਿਲਾ ਮੁਕੱਦਮਾ ਦਰਜ ਕੀਤਾ ਸੀ, ਉਸ ਤੋਂ ਬਾਅਦ ਲਾਇਸੈਂਸ ਕੈਂਸਲ ਕਰਨ ਦੇ ਲਈ ਕਿਹਾ ਜਾਂਦਾ ਹੈ ਕਿ ਪਹਿਲੇ ਲਾਇਸੈਂਸ ਕੈਂਸਲ ਨਹੀਂ ਕੀਤਾ ਅਸਲੇ ਦਾ, ਫਿਰ ਇਸ ਤਰ੍ਹਾਂ ਕੀਤਾ।
ਇਹ ਹੁਣ ਚੈੱਕ, ਮੈਂ ਜਿੱਦਾਂ ਕਹਿੰਦਾ ਚੈੱਕ ਕਰਨ ਦਾ ਵਿਸ਼ਾ ਕਿ ਉਦੋਂ ਅਸਲਾ ਲਾਇਸੈਂਸ ਹੈਗਾ ਵੀ ਸੀ ਕਿ ਨਹੀਂ ਹੈਗਾ। ਹੁਣ ਇਹ ਸਾਰਾ ਕੁਝ ਆਪਾਂ ਹਜੇ ਤਾਂ ਇਹੀ ਰਿਵਾਲਵਰ ਜਿਹੜਾ ਵੈਪਨ ਹੈਗਾ, ਇਹ ਕਬਜ਼ੇ 'ਚ ਲਿਆ, ਹੁਣ ਉਹਦਾ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਇਹ ਕਦੋਂ ਬਣਿਆ, ਕਿੱਦਾਂ ਬਣਿਆ।